ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ SC Morcha general secretary. ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਸ਼ਹੀਦ ਭਗਤ ਸਿੰਘ ਜੀ ਨੂੰ ਕੋਟ ਕੋਟ ਪ੍ਰਣਾਮ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਰਹਿਬਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ ਰਿਹਾ ਹੈ, ਜਿੱਥੇ ਕਿ ਕਾਰਪੋਰੇਸ਼ਨ ਵੱਲੋਂ ਸਾਡੇ ਸ਼ਹਿਰ ਦੀਆਂ ਸੜਕਾਂ ਦਾ ਕੋਈ ਵੀ ਮੁਰੰਮਤ ਜਾਂ ਉਹਨਾਂ ਦਾ ਨਹੀਂ ਬਣਾਈਆਂ ਜਾ ਰਹੀਆਂ, ਜਿੱਥੇ ਕਿ ਸਾਡੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਨਿਕਲਣਾ ਹੈ, ਉਹਨਾਂ ਦੀਆਂ ਝਾਕੀਆਂ ਨਿਕਲਣੀਆਂ ਹੈ। ਜਿਸ ਰੋਡ ਤੋਂ ਹੋ ਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚੌਂਕ ਤੋਂ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਚੌਂਕ ਤੋਂ ਜੋਤੀ ਚੌਂਕ ਹੋ ਕੇ ਉਸ ਰੋਡ ਥਾਣੀ ਸੰਗਤਾਂ ਨੇ ਜਾਣਾ ਹੈ ਤੇ ਕਾਰਪੋਰੇਸ਼ਨ ਬਿਲਕੁਲ ਸੁੱਤਾ ਪਿਆ ਹੈ। ਜਿਨ੍ਹਾਂ ਦੇ ਕੋਈ ਧਿਆਨ ਵਿੱਚ ਨਹੀਂ ਹੈ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚੌਂਕ ਤੋਂ ਲੈ ਕੇ ਮੈਨਵਰੋ ਵੱਲ ਨੂੰ ਜਾਂ ਆਪਾਂ ਮਾਡਲ ਹਾਊਸ ਵੱਲ ਨੂੰ ਲਾਈਏ ਜਾਂ ਜੋ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਵੱਲ ਲਾਈਏ ਤਾਂ ਰੋਡਾਂ ਦੀ ਬਹੁਤ ਮਾੜੀ ਹਾਲਤ ਹੈ। ਇਸੇ ਦੇ ਲਈ ਮੈਂ ਤੁਹਾਡਾ ਵੀਰ bagha johal ਤੇ ਮੇਰਾ ਵੀਰ ਰਾਜਕੁਮਾਰ ਸਾਖੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਇੱਕ ਮੰਗਲਵਾਰ ਨੂੰ, ਦਿਨ ਮੰਗਲਵਾਰ ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚੌਂਕ ਤੋਂ ਲੈ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਚੌਂਕ ਤੱਕ ਇੱਕ ਕਾਰਪੋਰੇਸ਼ਨ ਦੇ ਵਿਰੋਧ ਦੇ ਵਿੱਚ ਇੱਕ ਰੋਸ ਮੁਜ਼ਾਹਰਾ ਕਰਾਂਗੇ। ਮੈਂ ਸਭ ਨੂੰ ਅਪੀਲ ਕਰਦਾ, ਚਾਹੇ ਸਾਡੇ ਵੀਰ ਆਬਾਦਪੁਰੇ ਦੇ ਵਿੱਚ ਰਹਿੰਦੇ ਆ, ਚਾਹੇ ਬੂਟਾ ਮੰਡੀ ਦੇ ਵਿੱਚ ਆ, ਚਾਹੇ ਕਿਤੇ ਵੀ ਰਹਿੰਦੇ ਆ, ਸਾਨੂੰ ਉਹਨਾਂ ਵੀਰਾਂ ਦਾ ਸਾਥ ਚਾਹੀਦਾ, ਸਾਥ ਦਿਓ ਤਾਂ ਕਿ ਅਸੀਂ ਕਾਰਪੋਰੇਸ਼ਨ ਦਾ ਜੋ ਵੱਡੀਆਂ ਵੱਡੀਆਂ ਸੀਟਾਂ 'ਤੇ ਬੈਠੇ ਹੈ, ਉਹਨਾਂ ਦੀਆਂ ਬੰਦ ਅੱਖਾਂ ਨੂੰ ਖੋਲ੍ਹ ਸਕੀਏ, ਉਹਨਾਂ ਨੂੰ ਦਿਖਾਲ ਸਕੀਏ ਕਿ ਸਾਡੇ ਰਹਿਬਰਾਂ ਦੇ ਨਾਂ 'ਤੇ ਜੋ ਚੌਂਕ ਰੱਖੇ ਹੋਏ ਹੈ ਸ਼ਹਿਰ ਦੇ ਵਿੱਚ, ਉਹਨਾਂ ਦੀ ਕਿਸ ਤਰ੍ਹਾਂ ਦੀ ਹਾਲਤ ਹੋਈ ਹੈ।
ਉਹਨਾਂ ਦਾ ਇਸ ਤਰ੍ਹਾਂ ਦੇ ਹਾਲਾਤ ਕਰ ਦਿੱਤੇ ਗਏ ਹੈ ਕਾਰਪੋਰੇਸ਼ਨ ਦੇ ਵੱਲੋਂ ਕਿ ਉੱਥੇ ਖੜ੍ਹਨਾ ਵੀ ਬਹੁਤ ਮੁਸ਼ਕਲ ਹੋ ਚੁੱਕਾ ਹੈ। ਸਾਡੇ ਰਹਿਬਰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਚੌਂਕ ਦਾ ਇੰਨੇ ਮਾੜੇ ਹਾਲਾਤ ਹੋ ਚੁੱਕੇ ਹੈ ਕਿ ਉੱਥੋਂ ਲੰਘਣਾ ਵੀ ਬਹੁਤ ਮੁਸ਼ਕਲ ਹੋ ਗਿਆ ਤੇ ਕਾਰਪੋਰੇਸ਼ਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਚੌਂਕ ਲਾ ਲਈਏ, ਉੱਥੇ ਵੀ ਕਾਰਪੋਰੇਸ਼ਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਆ। ਇਸੇ ਕਰਕੇ ਮੈਂ ਆਪਣੇ ਆਪਣੇ ਵੱਲੋਂ ਤੇ ਮੇਰਾ ਵੀਰ ਰਾਜਕੁਮਾਰ ਸਾਖੀ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਯੂਥ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਹਨ, ਤੇ ਮੈਂ ਉਹਨਾਂ ਵੱਲੋਂ ਤੇ ਮੈਂ ਆਪਣੀ ਭਾਜਪਾ ਵੱਲੋਂ ਅਪੀਲ ਕਰਦਾ ਹਾਂ ਕਿ ਸਾਡਾ ਮੰਗਲਵਾਰ ਦਿਨ ਸ਼ਾਮ 5 ਤੋਂ ਲੈ ਕੇ 7 ਵਜੇ ਤੱਕ ਸਾਡਾ ਸਾਥ ਦਿਓ, ਤਾਂ ਕਿ ਅਸੀਂ ਕਾਰਪੋਰੇਸ਼ਨ ਤੇ ਪੰਜਾਬ ਸਰਕਾਰ ਦੀਆਂ ਅੱਖਾਂ ਖੋਲ੍ਹ ਸਕੀਏ, ਉਹਨਾਂ ਨੂੰ ਜਲੰਧਰ ਸ਼ਹਿਰ ਦੇ ਹਾਲਾਤ ਦਿਖਾਈਏ ਵੀ ਕੀ ਹਾਲਾਤ ਹੋਇਆ ਜਲੰਧਰ ਸ਼ਹਿਰ ਦੇ। ਤੇ ਮੈਂ ਆਪਣੇ ਜਿੰਨੇ ਮੇਰੇ ਵੀਰ ਪੱਤਰਕਾਰ ਹੈ, ਉਹਨਾਂ ਸਭ ਨੂੰ ਅਪੀਲ ਕਰਦਾ ਕਿ ਇਹ ਸਾਡਾ ਇਕੱਲਿਆਂ ਦਾ ਨਹੀਂ, ਅਸੀਂ ਸਾਡੇ ਜੋ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ ਰਿਹਾ ਹੈ, ਅਸੀਂ ਉਸੇ ਕਰਕੇ ਇਹ ਸਭ ਕੁਝ ਕਰ ਰਹੇ ਹਾਂ। ਤੇ ਮੈਂ ਆਪਣੇ ਪੱਤਰਕਾਰ ਵੀਰਾਂ ਨੂੰ, ਆਪਣੇ ਜਿੰਨੀਆਂ ਵੀ ਸੰਸਥਾ ਆ, ਜਿੰਨੇ ਕੁਛ ਪਾਰਟੀਆਂ ਨਾਲ ਜੁੜੇ ਹੋਏ ਹੈ, ਤੇ ਸਾਡਾ ਮੰਗਲਵਾਰ ਦਿਨ, ਮੰਗਲਵਾਰ ਨੂੰ ਸਾਡਾ ਸਾਥ ਦਿਓ ਤੇ ਅਸੀਂ ਕਾਰਪੋਰੇਸ਼ਨ ਤੇ ਸਰਕਾਰ ਦੀਆਂ ਅੱਖਾਂ ਖੋਲ੍ਹ ਸਕੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਹਰ ਹਰ ਵਾਲਮੀਕੀ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।